ਇਸ ਟਾਈਮ ਤੇ ਪਿੰਡ ਬਗਿਆੜੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਇੱਕ ਤਸਵੀਰ ਦਿਖਾ ਦਿੱਤੀ ਜਾਵੇ। ਸਾਂਝੀਵਾਲਤਾ ਦੀ ਤਸਵੀਰ ਹੈ। ਇਸ ਪਿੰਡ ਦੇ ਵਿੱਚ ਹਰ ਪਾਰਟੀ ਦਾ ਬੂਥ ਲੱਗਾ ਏ, ਪਰ ਬੜੇ ਪਿਆਰ ਦੇ ਨਾਲ ਸਾਰੇ ਵੀਰ ਬੈਠੇ ਨੇ, ਕੋਈ ਗਰਮਾ ਗਰਮੀ ਨਹੀਂ ਹੈਗੀ। ਵੋਟਰ ਆ ਰਿਹਾ ਹੈ ਤੇ ਖੁਸ਼ੀ-ਖੁਸ਼ੀ ਆਪਣੀ ਵੋਟ ਪਾ ਰਿਹਾ ਹੈ। ਸਾਡੇ ਨਾਲ ਇਹ ਕਾਂਗਰਸ ਦਾ ਬੂਥ ਹੈ, ਸਾਡੇ ਨਾਲ ਵੀ ਵੀਰ ਮੌਜੂਦ ਹੈ, ਆਪਾਂ ਵੀਰ ਦੇ ਨਾਲ ਗੱਲ ਕਰਨੀ ਚਾਹਾਂਗੇ। ਹਾਂਜੀ ਵੀਰ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਕਿੱਦਾਂ ਫਿਰ VOTING ਹੋ ਰਹੀ ਹੈ?
ਬਹੁਤ ਵਧੀਆ ਹੋ ਰਹੀ ਜੀ, ਸ਼ਾਂਤੀਪੂਰਵਕ ਹੋ ਰਹੀ ਆ।
ਜਿੱਦਾਂ ਇੱਥੇ ਤੁਹਾਡੇ ਪਿੰਡ ਦੇ ਵਿੱਚ ਸਾਰੇ ਬੂਥ ਲੱਗੇ ਹੋਏ ਨੇ ਤੇ ਕਿਸੇ ਟਾਈਮ ਤੇ ਕੁਝ ਤਲਖੀ ਦੇ ਵਿੱਚ ਕੋਈ ਆ ਜਾਂਦਾ, ਕੋਈ ਇਹੋ ਜਿਹਾ ਮਾਹੌਲ?
ਨਹੀਂ ਨਹੀਂ ਜੀ, ਕੋਈ ਨਹੀਂ, ਬਹੁਤ ਵਧੀਆ ਸ਼ਾਂਤੀਪੂਰਵਕ ਭਾਈਚਾਰਕ ਸਾਂਝ ਨਾਲ ਵੋਟਾਂ ਪੈ ਰਹੀਆਂ ਜੀ, ਸਾਰਾ ਵਧੀਆ ਮਾਹੌਲ ਹੈ।
ਕਿੱਦਾਂ ਲੱਗਦਾ ਹੈ ਕਿ ਐਤਕੀ ਕਾਂਗਰਸ ਨੂੰ ਫਤਵਾ ਮਿਲੇਗਾ?
ਵੇਖੋ ਜੀ, ਇਹ ਤੇ ਜ਼ਿਮਨੀ ਚੋਣ ਆ, ਤੁਹਾਨੂੰ ਪਤਾ ਹੀ ਆ ਸਰਕਾਰਾਂ ਦਾ ਵੀ ਜ਼ੋਰ ਹੁੰਦਾ ਵਾ। ਬਾਕੀ ਇਹ ਵੀ ਵਧੀਆ ਵਾ, ਆਪਣੇ ਨੂੰ ਵਧੀਆ ਹੀ ਕਰਨਗੇ, ਜਿਹੜਾ ਪਿੱਛੇ ਨਾਲੋਂ ਵਧੀਆ ਹੀ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਵੀਰ ਨੇ ਗੱਲ ਕੀਤੀ ਹੈ ਕਿ ਅੱਗੇ ਨਾਲੋਂ ਵਧੀਆ ਹੀ ਹੋਵੇਗਾ, ਜ਼ੋਰ ਤੇ ਸਾਰਿਆਂ ਦੇ ਲੱਗ ਰਹੇ ਨੇ। ਇੱਥੇ ਹੀ ਅਕਾਲੀ ਦਲ ਵਾਰਸ ਪੰਜਾਬ ਦਾ ਵੀ ਬੂਥ ਲੱਗਾ ਹੋਇਆ ਹੈ। ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਵੀ ਲੋਕ ਵੋਟਾਂ ਪਾ ਰਹੇ ਨੇ, ਤੋਂ ਉਹਨਾਂ ਦੇ ਕੋਲੋਂ ਵੀ ਆਪਾਂ ਪੁੱਛਦੇ ਹਾਂ, ਕਿਉਂਕਿ ਹਰੇਕ ਪਾਰਟੀ ਦਾ ਇੱਥੇ ਬੂਥ ਲੱਗਾ ਹੋਇਆ ਹੈ। ਹਾਂਜੀ ਵੀਰ ਜੀ, ਕਿੱਦਾਂ ਕਿੱਦਾਂ ਲੱਗ ਰਿਹਾ ਹੈ?
ਹਾਂਜੀ। ਬਹੁਤ ਵਧੀਆ ਚੱਲ ਰਿਹਾ ਜੀ ਕੰਮ।
ਇਹ ਇੱਥੇ ਸਾਰੇ ਪਾਰਟੀਆਂ ਦੇ ਬੂਥ ਲੱਗੇ ਨੇ, ਕਿਸੇ ਟਾਈਮ ਤੇ ਕੋਈ ਬੰਦਾ ਗਰਮਾ ਗਰਮੀ ਹੋ ਜਾਂਦੇ ਆ।
ਨਹੀਂ, ਫਿਲਹਾਲ ਕੋਈ ਨਹੀਂ ਹੋਏਗਾ ਗਰਮਾ ਗਰਮੀ ਜੀ, ਕਿਉਂਕਿ ਬੰਦੇ ਸਾਰੇ ਆਪਣੇ ਹੀ ਆ, ਵੋਟਾਂ ਸਾਰੀਆਂ ਮਨਦੀਪ ਸਿੰਘ ਨੂੰ ਪੈ ਰਹੀਆਂ ਜੀ।
ਤੇ ਕਿੱਦਾਂ ਦਾ ਮਾਹੌਲ ਹੈ? ਅੱਛਾ ਜੀ।
ਹਾਂ, ਝੰਡੇ ਭਾਵੇਂ ਜਿੰਨਾ ਮਰਜ਼ੀ ਸਾਰੇ ਲਾਏ ਆ।
ਅੱਛਾ, ਬੂਥ ਸਾਰੇ ਲੱਗੇ ਨੇ, ਵੋਟਾਂ ਮਨਦੀਪ ਸਿੰਘ ਨੂੰ ਪੈ ਰਹੀਆਂ ਹਾਂਜੀ।
ਵੋਟਾਂ ਅੰਦਰ ਮਨਦੀਪ ਨੂੰ ਪੈ ਰਹੀਆਂ ਜੀ।
ਸੋ ਵੀਰ ਨੇ ਆਖਿਆ ਕਿ ਬੂਥ ਭਾਵੇਂ ਵੇਖਣ ਨੂੰ ਚਾਰ ਪੰਜ ਲੱਗੇ ਹੋਏ ਨੇ, ਪਰ ਵੋਟਾਂ ਭਾਈ ਮਨਦੀਪ ਸਿੰਘ ਨੂੰ ਪੈ ਰਹੀਆਂ ਨੇ। ਸਾਡੇ ਨਾਲ ਖਾਲਸਾ ਵੀ ਮੌਜੂਦ ਹੈ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਲੱਗ ਰਿਹਾ ਜੀ?
ਬਹੁਤ ਚੜ੍ਹਦੀ ਕਲਾ ਜਿਹਾ ਜੀ, ਭਾਈ ਮਨਦੀਪ ਸਿੰਘ ਦੀ ਚੜ੍ਹਦੀ ਕਲਾ ਪੂਰੀ ਇਸ ਪਿੰਡ।
ਅੱਛਾ ਜੀ।
ਹਾਂਜੀ, ਮੇਰਾ ਸਾਰੇ ਕਹਿਣ ਨੂੰ ਕਹੀ ਜਾਣ, ਪਰ ਇਹਦੇ 14 ਨੂੰ ਰਿਜ਼ਲਟ ਆ ਜਾਣਾ।
ਇਹ ਤਾਂ ਸਾਰੇ ਕਹਿ ਰਹੇ ਨੇ। ਅੱਛਾ ਜੀ।
ਸੱਚ ਨਤਾਰਾ ਉਦੋਂ ਹੋ ਜਾਣਾ।
ਠੀਕ ਹੈ। ਸੋ ਖਾਲਸਾ ਜੀ, ਇੱਕ ਗੱਲ ਕਹੀ ਏ ਕਿ ਕਹਿਣ ਭਾਵੇਂ ਸਾਰੇ ਡਏ ਕਿ ਸਾਡੀ ਜਿੱਤ ਜਿਹੜੀ ਆ ਉਹ ਪੱਕੀ ਏ, ਪਰ 14 ਨੂੰ ਰਿਜ਼ਲਟ ਆ ਜਾਣਾ ਏ ਤੇ 14 ਨੂੰ ਪਤਾ ਲੱਗ ਜਾਵੇਗਾ ਕਿਹਦੀ ਜਿੱਤ ਹੁੰਦੀ ਏ, ਕਿਹਦੇ ਹੱਕ ਦੇ ਵਿੱਚ ਇਹ ਜਿਹੜੀ ਜਨਤਾ ਏ ਇਹ ਫਤਵਾ ਦਿੰਦੀ ਆ। ਉਸੇ ਤਰ੍ਹਾਂ ਹੀ ਭਾਜਪਾ ਦੇ ਵੱਲੋਂ ਵੀ ਬੂਥ ਲੱਗਾ ਏ, ਆਓ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕਿੱਦਾਂ ਦੇਖਦੇ ਹੋ, ਕਿੱਦਾਂ VOTING ਹੋ ਰਹੀ ਏ?
ਹਾਂਜੀ, ਵਧੀਆ, ਬਿਲਕੁਲ ਵਧੀਆ ਹੋ ਰਹੀ ਜੀ।
ਅਮਨ ਅਮਾਨ ਸ਼ਾਂਤੀ ਦੇ ਨਾਲ, ਭਾਈਚਾਰਕ ਸਾਂਝ ਪੂਰੀ ਬਣੀ ਹੋਈ ਹੈ।
ਸ਼ਾਂਤੀ। ਵਧੀਆ ਜੀ, ਵਧੀਆ ਬਣੀ ਹੋਈ।
ਠੀਕ ਹੈ ਜੀ। ਸੋ ਇਹਨਾਂ ਵੱਲੋਂ ਵੀ ਇਹ BJP ਦਾ ਬੂਥ ਹੈ, ਸੋ ਇਹਨਾਂ ਵੱਲੋਂ ਵੀ ਆਖਿਆ ਗਿਆ ਕਿ ਪੂਰੇ ਅਮਨ ਅਮਾਨ ਦੇ ਨਾਲ ਜਿਹੜੀ ਆ VOTING ਹੋ ਰਹੀ ਆ। ਸੋ ਸ਼੍ਰੋਮਣੀ ਅਕਾਲੀ ਦਲ ਦਾ ਵੀ ਜਿਹੜਾ ਬੂਥ ਲੱਗਾ ਹੋਇਆ ਹੈ, ਵੀਰ ਬੈਠੇ ਹੋਏ ਨੇ।
ਜੇ ਮੈਂ ਇੱਕ ਗੱਲ ਇੱਥੇ ਕਵਾਂਗੇ, ਇਸ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਇਹੋ ਜਿਹੀ ਹੈ, ਵਿਆਹ ਵਰਗਾ ਮਾਹੌਲ ਨਜ਼ਰ ਆ ਰਿਹਾ ਹੈ। ਸਾਰੇ ਬੂਥਾਂ ਤੇ ਜਿਹੜੇ ਵੀਰ ਹੈ ਉਹ ਬੈਠੇ ਹੋਏ ਨੇ। ਆਓ ਆਪਾਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਇੱਥੇ ਬੂਥ ਲੱਗਾ ਹੋਇਆ, ਉਹਨਾਂ ਵੀਰਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਹਾਲ ਚਾਲ ਆ? ਕਿੱਦਾਂ ਲੱਗ ਰਿਹਾ ਹੈ? ਹਾਂਜੀ।
ਚੜ੍ਹਦੀ ਕਲਾ ਸਾਡੀ, ਤੁਸੀਂ ਰਹਿਣ ਦਿਓ, ਬਾਈਟ ਨਹੀਂ ਅਸੀਂ ਕੋਈ ਦੇਣੀ।
ਸੋ ਉਹਨਾਂ ਵੱਲੋਂ ਆਖਿਆ ਗਿਆ ਕਿ ਅਸੀਂ, ਇਹ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਹੈ, ਉਹਨਾਂ ਵੱਲੋਂ ਆਖਿਆ ਗਿਆ ਕਿ ਅਸੀਂ ਕੋਈ ਬਾਈਟ ਨਹੀਂ ਦੇਣੀ, ਕੁਝ ਨਹੀਂ ਬੋਲਣਾ। ਇੱਥੋਂ ਪਤਾ ਲੱਗਦਾ ਕਿ ਜਾਂ ਤੇ ਸਾਡੇ ਨਾਲ ਨਾਰਾਜ਼ਗੀ ਹੈ ਜਾਂ ਲੋਕਾਂ ਦੇ ਨਾਲ ਨਾਰਾਜ਼ਗੀ ਹੈ। ਤੇ ਆਮ ਆਦਮੀ ਪਾਰਟੀ ਦਾ ਵੀ ਬੂਥ ਲੱਗਾ ਹੋਇਆ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਕਿਹੋ ਜਿਹਾ ਮਾਹੌਲ ਚੱਲ ਰਿਹਾ ਹੈ। ਹਾਂਜੀ ਵੀਰ ਜੀ, ਕਿਹੋ ਜਿਹਾ ਮਾਹੌਲ ਚੱਲ ਰਿਹਾ ਜੀ?
ਵਧੀਆ ਵੀਰ ਜੀ ਚੱਲ ਰਿਹਾ ਮਾਹੌਲ, ਬਿਲਕੁਲ ਵਧੀਆ ਚੱਲ ਰਿਹਾ ਜੀ।
ਸਾਰੀਆਂ ਪਾਰਟੀਆਂ ਦੇ ਬੂਥ ਇੱਥੇ ਲੱਗੇ ਹੋਏ ਨੇ।
ਹਾਂਜੀ।
ਕਿਸੇ ਟਾਈਮ ਤੇ ਨਾ ਗਰਮਾ ਗਰਮੀ ਹੋ ਜਾਂਦੀ, ਕੋਈ ਇਹੋ ਜਿਹਾ ਮਾਹੌਲ?
ਨਹੀਂ ਨਹੀਂ ਵੀਰ ਜੀ, ਨਹੀਂ ਵੀਰ ਜੀ, ਬਿਲਕੁਲ ਨਹੀਂ ਇਹੋ ਜਿਹੀ ਕੋਈ।
ਹਾਂਜੀ।
ਪ੍ਰਸ਼ਾਦਾ ਪਾਣੀ ਸਾਰਾ ਵਧੀਆ ਚੱਲਣਾ, ਇੱਕੋ ਜਿਹਾ ਚੱਲਣਾ ਸਾਰਿਆਂ ਦਾ।
ਮੈਂ ਸਾਰੇ ਬੂਥਾਂ ਤੇ ਗੱਲ ਕਰਕੇ ਆਇਆ, ਉਹ ਕਹਿ ਰਹੇ ਨੇ ਕਿ ਬੂਥ ਭਾਵੇਂ ਸਾਰੇ ਲੱਗੇ ਪਾਰਟੀਆਂ ਦੇ, ਵੋਟ ਸਾਨੂੰ ਪੈ ਰਹੀ ਏ।
ਇਹਦੇ ਵਿੱਚ ਆਮ ਪਾਰਟੀ ਦਾ ਵੈਸੇ ਤੇ ਜ਼ਿਆਦਾ ਜ਼ੋਰ ਲੱਗਦਾ ਵਾ।
ਹਾਂਜੀ।
ਆਮ ਪਾਰਟੀ ਦਾ ਵੈਸੇ ਜ਼ਿਆਦਾ ਜ਼ੋਰ ਲੱਗਦਾ ਵਾ।
ਭਾਈ ਮਨਦੀਪ ਸਿੰਘ ਦੇ ਵੀ ਸਮਰਥਕ ਕਹਿ ਰਹੇ ਨੇ ਕਿ ਵੋਟ ਸਾਨੂੰ ਪੈ ਰਹੀ ਏ।
ਵੀਰ ਜੀ, ਸਾਰਿਆਂ ਦਾ ਅਧਿਕਾਰ ਹੈ, ਆਪੋ ਆਪਣੇ ਬੂਥਾਂ 'ਚ ਜ਼ੋਰ ਲੱਗਣ ਡਿਆ ਵਾ।
ਅੱਛਾ ਜੀ।
ਹਾਂਜੀ।
ਠੀਕ ਹੈ। ਸੋ ਵੀਰ ਨੇ ਗੱਲ ਕਹੀ ਆ ਕਿ ਹਰ ਇੱਕ ਦਾ ਅਧਿਕਾਰ ਹੈ ਆਪਣੇ ਉਮੀਦਵਾਰ ਨੂੰ ਜਿਤਾਉਣਾ ਤੇ ਆਪਣੇ ਉਮੀਦਵਾਰ ਵਾਸਤੇ ਪ੍ਰਚਾਰ ਕਰਨਾ। ਹਾਂਜੀ ਵੀਰ ਜੀ, ਕਿੱਦਾਂ ਦਾ ਮਾਹੌਲ ਜਾਪਦਾ ਹੈ?
ਦੇਖੋ ਜੀ, ਜਿਹੜੀ ਪੰਜਾਬ ਦੀ ਪਬਲਿਕ ਹੈ, ਖਾਸ ਤੌਰ ਤੇ Tarn Taran ਦੀ ਜਿਹੜੀ ਪਬਲਿਕ ਹੈ, ਉਹ ਸਮਝ ਚੁੱਕੀ ਹੈ ਵੀ ਅੱਗੇ ਕੀ ਹੁੰਦਾ ਸੀਗਾ, ਨਜਾਇਜ਼ ਪਰਚੇ, ਧੱਕਾਸ਼ਾਹੀ, ਠੀਕ ਹੈ ਨਾ? ਉਹਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬੜਾ ਵੱਡਾ ਕੰਮ ਕੀਤਾ। ਜਦੋਂ ਦੀ ਸਰਕਾਰ ਬਣੀ, ਕਿਸੇ ਦੇ ਕੋਈ ਇੱਕ ਵੀ ਨਜਾਇਜ਼ ਪਰਚਾ ਨਹੀਂ ਹੋਇਆ। ਦੂਸਰੇ ਨੰਬਰ ਇੱਥੇ ਜਿਹੜਾ ਮੇਨ ਇਸ਼ੂ ਸੀਗਾ ਨਸ਼ਿਆਂ ਦਾ, ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਉਸ ਮੁਹਿੰਮ ਨੂੰ, ਤੇ ਮਤਲਬ ਕਾਫੀ ਵੱਡਾ ਜਿਹੜਾ ਫਰਕ ਆ ਨਸ਼ਿਆਂ ਦਾ ਇਸ ਏਰੀਏ 'ਚ ਪਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਪੈ ਜਾਣਾ। ਉਸ ਤੋਂ ਅਗਲੀ ਗੱਲ, ਮਾਨ ਸਾਹਿਬ ਔਰ ਕੇਜਰੀਵਾਲ ਸਾਹਿਬ ਕਹਿ ਗਏ ਆ ਵੀ ਇੱਥੇ ਜਿਹੜੀ ਗੁੰਡਾਗਰਦੀ ਹੈ, ਗੁੰਡਾਗਰਦੀ ਜਿਹੜੀ ਚੱਲਦੀ ਹੈ, ਉਹਦਾ ਬਿਲਕੁਲ ਸਫਾਇਆ ਕੀਤਾ ਜਾਏਗਾ। ਆਹੀ ਕੰਮ ਲੋਕ ਚਾਹੁੰਦੇ ਆ ਜੀ। ਜਦੋਂ ਇਹ ਚਾਹੁੰਦੇ ਆ ਤੇ ਵੋਟ ਆਪ ਨੂੰ ਪੈਣੀ ਹੈ।
ਹਰਮੀਤ ਸਿੰਘ ਸੰਧੂ ਨੂੰ ਲੋਕ ਫਤਵਾ ਦੇਣਗੇ, ਜਿਤਾਉਣਗੇ?
ਬਿਲਕੁਲ ਜੀ, ਉਹ ਤਾਂ ਜਿੱਤ ਗਏ ਜੀ, ਜਿੱਤ ਗਏ।
ਅੱਛਾ ਜੀ, ਐਲਾਨ ਬਾਕੀ ਹੈ।
ਹਾਂ, ਹੁਣ ਤਾਂ 14 ਤਰੀਕ ਨੂੰ ਐਲਾਨ ਹੀ ਬਾਕੀ ਹੈ।
ਅੱਛਾ ਜੀ।
ਹਾਂ, ਉਹ ਤਾਂ ਆਪਣੀ ਰੌਣਕ ਦੱਸ ਰਹੀ ਹੈ ਵੀ ਅਸੀਂ ਜਿੱਤੇ ਪਏ।
ਪਰ ਇਹੋ ਗੱਲ, ਅੱਛਾ ਜੀ, ਪਰ ਇਹ ਗੱਲ ਤੇ ਉਹ ਭਾਈ ਮਨਦੀਪ ਸਿੰਘ ਖਾਲਸਾ ਵਾਲੇ ਸਮਰਥਕ ਵੀ, ਉਹਨਾਂ ਦਾ ਬੂਥ ਤੋਂ ਵੀ ਹੋਣਾ ਹੈ, ਉਹ ਵੀ ਕਹਿੰਦੇ ਸਾਡੀ ਜਿੱਤ ਪੱਕੀ ਹੈ, ਬਸ ਐਲਾਨ ਬਾਕੀ ਹੈ।
ਮੈਂ ਨਾ ਜੀ ਲਗਭਗ 10-12 ਪਿੰਡਾਂ ਵਿੱਚ ਜਾ ਆਇਆ, ਕਿਤੇ ਕੁਛ ਨਹੀਂਗਾ। ਮੇਰੇ ਕੋਲ ਆ ਫੋਟੋਆਂ ਲਓ, ਉਹਨਾਂ ਦੇ ਬੂਥ ਦੀਆਂ ਲੈ ਲਓ, ਸਾਡੇ ਬੂਥ ਦੀਆਂ ਲੈ ਲਓ, ਤੁਹਾਨੂੰ ਪਤਾ ਲੱਗ ਜਾਊਗਾ।
ਉਹ ਕਹਿੰਦੇ ਨੇ ਕਿ ਬੂਥ ਵੇਖਣ ਨੂੰ ਭਾਵੇਂ ਸਾਰੀਆਂ ਪਾਰਟੀਆਂ ਦੇ ਲੱਗੇ ਨੇ, ਪਰ ਲੋਕ ਵੋਟ ਸਾਨੂੰ ਦੇ ਰਹੇ ਨੇ।
ਦੇਖੋ ਜੀ, ਮੈਂ ਤੁਹਾਨੂੰ ਅੱਗੇ ਕਹਿ ਕੇ ਹਟਿਆ, ਹੁਣ ਪੜ੍ਹੀ ਲਿਖੀ ਪਬਲਿਕ ਆ, ਸਿਆਣੇ ਲੋਕ ਨੇ, ਹੁਣ ਉਹਨਾਂ ਨੂੰ ਪਤਾ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵਿਕਾਸ ਨੂੰ ਵੋਟ ਪੈਣੀ ਹੈ, ਹੁਣ ਗੱਲਾਂ ਨੂੰ ਨਹੀਂ ਪੈਣੀ। ਗੱਲਾਂ ਨੂੰ ਕਿਤੇ ਪੈਂਦੀ ਸੀ, ਪੈ ਗਈ, ਹੁਣ ਸਮਾਂ ਲੰਘ ਗਿਆ।
ਪੰਥ ਨੂੰ ਵੋਟ ਨਹੀਂ ਪਵੇਗੀ?
ਨਹੀਂ, ਪੰਥ ਇੱਕ ਅਲੱਗ ਚੀਜ਼ ਹੈ, ਵੋਟ ਇੱਕ ਅਲੱਗ ਚੀਜ਼ ਹੈ, ਧਰਮ ਇੱਕ ਅਲੱਗ ਹੈ। ਆਮ ਆਦਮੀ ਪਾਰਟੀ ਧਰਮ ਦੀ ਰਾਜਨੀਤੀ ਨਹੀਂ ਕਰਦੀ, ਅਸੀਂ ਤਾਂ ਵਿਕਾਸ ਦੀ ਨੀਤੀ ਕਰਦੇ ਹਾਂ, ਠੀਕ ਹੈ ਨਾ? ਅਸੀਂ ਚਾਹੁੰਦੇ ਹਾਂ ਲੋਕਾਂ ਦੇ ਬੱਚੇ ਪੜ੍ਹਨ, ਲੋਕਾਂ ਨੂੰ ਨੌਕਰੀ ਮਿਲੇ, ਲੋਕਾਂ ਨੂੰ ਰੋਜ਼ਗਾਰ ਮਿਲੇ, ਸ਼ਹਿਰ ਦਾ ਵਿਕਾਸ ਹੋਵੇ, ਹਲਕੇ ਦਾ ਵਿਕਾਸ ਹੋਵੇ। ਪੰਥ ਪੰਥ ਦੇ ਨਾਂ ਤੇ ਅੱਗੇ ਬਾਦਲ ਲੁੱਟੀ ਗਏ ਨੇ, ਹੁਣ ਹੋਰ ਕੋਈ ਲੁੱਟਣ ਵਾਲਾ ਆ ਜਾਊਗਾ, ਐਦਾਂ ਥੋੜਾ ਹੁੰਦਾ।
ਠੀਕ ਹੈ। ਸੋ ਵੀਰ ਨੇ ਲਾਸਟ ਦੇ ਵਿੱਚ ਬਹੁਤ ਵਧੀਆ ਗੱਲ ਆਖੀ ਹੈ ਕਿ ਪੰਥ ਦੇ ਨਾਂ ਤੇ ਹੋਰਾਂ ਵੀ ਪਾਰਟੀਆਂ ਨੇ ਲੁੱਟਿਆ ਤੇ ਇਹ ਵੀ ਆ ਗਏ ਨੇ, ਇਹ ਵੀ ਪੰਥ ਦੇ ਨਾਂ ਤੇ ਵੋਟ ਮੰਗ ਰਹੇ ਨੇ। ਸੋ ਬਜ਼ੁਰਗ ਵੀ ਬੈਠੇ ਹੋਏ ਨੇ, ਆਪਾਂ ਉਹਨਾਂ ਨਾਲ ਵੀ। ਹਾਂਜੀ ਬਜ਼ੁਰਗੋ, ਕਿਹੋ ਜਿਹਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਬਹੁਤ ਵਧੀਆ।
ਅਮਨ ਸ਼ਾਂਤੀ ਬਣੀ ਹੋਈ ਹੈ?
ਬਿਲਕੁਲ ਜੀ, ਇੱਕੇ ਥਾਂ ਸਾਰੇ ਬੈਠੇ।
ਕਿਸੇ ਟਾਈਮ ਤੇ ਜਿੱਦਾਂ ਬੂਥ ਸਾਰੀਆਂ ਪਾਰਟੀਆਂ ਲੱਗੇ, ਕੋਈ ਨਾ ਕੋਈ ਗਰਮਾ, ਕਿਸੇ ਟਾਈਮ ਤੇ ਇਲਤੀ ਇਨਸਾਨ
ਕੋਈ ਝਗੜਾ ਕਦੀ ਹੋਇਆ, ਅੱਗੇ ਵੀ ਨਹੀਂ ਹੋਇਆ ਕਦੀ ਤੇ ਐਤਕੀ ਵੀ ਨਹੀਂ ਹੋਣਾ।
ਇਹ ਫਲਾਣਾ ਹੀ ਪਿੰਡ ਤੁਰਿਆ ਹੁੰਦਾ ਇਸ ਤਰ੍ਹਾਂ ਹੀ।
ਅੱਛਾ ਜੀ।
ਫਲਾਣਾ, ਅੱਜ ਤੋਂ ਕੋਈ ਗੱਲ ਨਹੀਂ ਆਈ ਜੋ ਵੋਟਾਂ ਪੈਣ ਲੱਗਾ।
ਠੀਕ ਹੈ ਜੀ।
ਨਾ ਕਿ ਝਗੜਾ ਹੀ ਕੀਤਾ ਉਧਰ।
ਕੌਣ ਲੱਗਦਾ ਕਿ ਬਾਜੀ ਮਾਰੇਗਾ?
ਆਵੇ ਹਫਤੇ।
ਰਣਮੀਤ ਅੱਗੇ ਜਾ ਰਿਹਾ।
ਹਰਮੀਤ ਸਿੰਘ ਜਿੱਤੂ ਪੂਰਾ।
ਪੱਕੀ ਗੱਲ ਹੈ?
ਪੱਕੀ, ਲੋਹੇ ਦੇ ਲਕੀਰ ਆ।
ਅੱਛਾ ਜੀ।
ਅੱਗੇ ਜਾ ਰਿਹਾ ਕਿਤੇ।
ਠੀਕ ਹੈ ਜੀ। ਸੋ ਬਜ਼ੁਰਗਾਂ ਨੇ ਕਿਹਾ ਕਿ ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ?
ਠੀਕ ਆ, ਹਰਮੀਤ ਦਾ ਜ਼ੋਰ ਆ ਫੁੱਲ।
ਅੱਛਾ ਜੀ।
ਹਰਮੀਤ ਨੇ ਲੈ ਜਾਣੀ ਆ ਇਹ ਸੀਟ।
ਮਾਰ ਜੂ ਬਾਜੀ?
ਬਾਜੀ ਮਾਰੂ ਫੁੱਲ ਤੇ।
ਠੀਕ ਹੈ ਜੀ।
100%।
ਅੱਛਾ ਜੀ, ਠੀਕ ਹੈ। ਸੋ ਸਰਪੰਚ ਸਾਹਿਬ ਵੱਲੋਂ ਵੀ ਆਖਿਆ ਗਿਆ ਹੈ ਕਿ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਥੇ ਆਹ ਮਾੜੇ ਸ਼ਾਟ ਵਿਖਾ ਦਿੱਤੇ ਜਾਣ, ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਪਿੰਡ ਬਗਿਆੜੀ ਆ, ਜਿੱਥੇ ਪੂਰਾ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਏ।
ਪ੍ਰਸ਼ਾਸਨ ਅੱਜ ਵੀ ਠੱਲ ਨਹੀਂ ਰਿਹਾ, ਇਦਾਂ ਦੀ ਧੱਕੇਸ਼ਾਹੀ ਤੇ ਅੱਜ ਵੀ ਠੱਲ ਨਹੀਂ ਪੈ ਰਹੀ। ਇੱਕ ਇਹਨਾਂ ਨੂੰ ਹੱਥ ਲੱਗਿਆ ਜਦੋਂ ਐਸਐਸਪੀ ਰਵਜੋਤ ਕੌਰ ਨੂੰ ਸਸਪੈਂਡ ਕੀਤਾ ਗਿਆ, ਕਿਹਦੇ ਕਰਕੇ ਕੀਤਾ ਗਿਆ? ਕਿ ਧੱਕੇਸ਼ਾਹੀ ਤੇ ਨਜਾਇਜ਼ ਅਰੈਸਟ ਪਾ ਰਹੀ ਸੀ ਬਾਰ-ਬਾਰ। ਤਾਂ ਅੱਜ ਵੀ ਅਸੀਂ ਇਹੋ ਆਪਣੇ ਇਲੈਕਸ਼ਨ ਕਮਿਸ਼ਨ ਨੂੰ ਇਹੋ ਅਪੀਲ ਕਰਦੇ ਹਾਂ ਕਿ ਤੁਸੀਂ ਧਿਆਨ ਦਿਓ, ਧੱਕੇਸ਼ਾਹੀ ਬਹੁਤ ਚੱਲ ਰਹੀ ਜੇ, ਸਾਡੇ ਬੰਦਿਆਂ ਨੂੰ ਚੁੱਕਿਆ ਜਾ ਰਿਹਾ ਜੇ ਨਜਾਇਜ਼ ਤੇ ਅਰੈਸਟ ਪਾਈ ਜਾ ਰਹੀ ਜੇ ਤੇ ਉਹਨਾਂ ਨੂੰ ਬੂਥਾਂ ਤੇ ਵੀ ਨਹੀਂ ਬਹਿਣ ਦੇ ਰਹੇ।
ਜੀ, ਮਤਲਬ ਕੀ ਕੀ ਕਾਰਨ ਕੀ ਨੇ, ਕਿਉਂ ਚੁੱਕਿਆ ਜਾ ਰਿਹਾ ਉਹਨਾਂ ਨੂੰ?
ਕਾਰਨ ਮੈਨੂੰ ਸਮਝ ਨਹੀਂ ਆਉਂਦਾ। ਜਾਂ ਤਾਂ ਇਹ ਬੁਖਲਾਏ ਪਏ ਆ ਕਿ ਇਹਨਾਂ ਨੂੰ ਦਿਖਦਾ ਹੈ ਕਿ ਜੇ ਵੋਟਾਂ ਨਾਲ ਜਿਹੜਾ ਆ ਅਸੀਂ ਜਿਹੜਾ ਪਿੱਛੇ ਜਾਵਾਂਗੇ ਤੇ ਅਸੀਂ ਜਿਹੜਾ ਬੰਦਿਆਂ ਨੂੰ ਖਰਾਬ ਕਰੀਏ। ਇਹ ਸਰਕਾਰ ਸਰਾਸਰ ਜਿਹੜੀ ਧੱਕੇਸ਼ਾਹੀ ਕਰ ਰਹੀ ਆ, ਇਹ ਪੂਰਾ ਆਪਣਾ ਸਾਮ ਦਾਮ ਦੰਡ ਭੇਦ ਜਿਹੜਾ ਇਹਨਾਂ ਨੇ ਟੀਚਾ ਅਪਣਾਇਆ ਸੀਗਾ ਨਾ, ਉੱਤੇ ਪੂਰੀ ਖਰੀ ਉਤਰ ਰਹੀ ਆ।
ਅੱਜ ਕਿੰਨੇ ਜਾਣਿਆਂ ਨੂੰ ਚੁੱਕਿਆ ਗਿਆ ਏ?
ਅੱਜ ਜੀ ਇੱਕ ਜਿਹੜਾ ਆ ਆਪਣੇ ਰੀਟਾ ਜੀ ਆ, ਉਹਨਾਂ ਨੂੰ ਜਿਹੜਾ ਵਾ ਘੇਰ ਕੇ ਖੜੇ ਸੀ ਗਰਾਊਂਡ 'ਚ। ਅਸੀਂ ਉੱਥੇ ਗਏ ਵੀ ਆ, ਸਾਨੂੰ ਕੋਈ ਨਿਆਂ ਨਹੀਂ ਦਿੱਤਾ ਉਹਨਾਂ ਨੇ। ਇੱਥੋਂ ਵੀ ਜਿਹੜੇ ਸਰਪੰਚ ਜੀ ਨੇ।
ਕਾਰਨ ਦੱਸਿਆ ਕਿ ਰੀਟਾ ਜੀ ਨੂੰ ਕਿਉਂ ਚੁੱਕਿਆ ਗਿਆ?
ਕਾਰਨ ਕੋਈ ਨਹੀਂ, ਉਹ ਆਮ ਆਦਮੀ ਦਾ ਕੋਈ ਬੰਦਾ ਸੀਗਾ, ਉਹਨੇ ਇਸ਼ਾਰਾ ਕਰਤਾ, ਐਮਸੀ ਸੀਗਾ, ਉਹਨੇ ਇਸ਼ਾਰਾ ਕਰਤਾ ਵੀ ਇਹ ਬੰਦੇ ਨੂੰ ਕਰੋ ਪਾਸੇ, ਤੇ ਉਹ ਲੈ ਕੇ ਘੇਰ ਕੇ ਖੜੇ ਸੀਗੇ ਉੱਥੇ। ਮਤਲਬ ਕਿ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਜੇ।
ਜੀ, ਹਰਮੀਤ ਸਿੰਘ ਸੰਧੂ, ਉਹ ਵੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਅੱਜ ਸਵੇਰੇ ਨਜ਼ਰ ਆਏ ਨੇ।
ਮੇਰੀ ਗੱਲ ਸੁਣੋ।
ਉਹ ਕਹਿੰਦੇ ਵੀ ਕੰਚਨਪ੍ਰੀਤ ਨਾ ਪਿੰਡਾਂ ਦੇ ਸਰਪੰਚਾਂ ਨੂੰ ਧਮਕੀਆਂ ਦੇ ਰਹੀ ਹੈ ਵੀ ਅਕਾਲੀ ਦਲ ਨੂੰ ਵੋਟ ਪਾਓ।
ਵੇਖੋ ਜੀ, ਪਿੰਡਾਂ ਦੇ ਸਰਪੰਚਾਂ ਨੂੰ, ਮੈਂ ਗੁਰੂ ਘਰੋਂ ਆਈ ਆ, ਮੈਂ ਉਹਨੂੰ ਸਿੱਧਾ ਕਿਹਾ ਵਾ, ਲਲਕਾਰ ਕੇ ਕਹਿਣ ਡਈ ਆ ਹੁਣ ਵੀ, ਗੁਰੂ ਘਰ ਆ ਜੇ, ਜਿਹੜੇ ਸਰਪੰਚ ਨੂੰ ਮੈਂ ਧਮਕੀ ਦਿੱਤੀ ਆ ਉੱਥੇ ਲੈ ਆਵੇ, ਵਾਹਿਗੁਰੂ ਨਿਬੇੜਾ ਕਰੂਗਾ ਉਹਦਾ, ਜਿਹੜਾ ਕੋਈ ਜਿਹੜਾ ਹੋਊਗਾ। ਹੁਣ ਆ ਕਸੇਲ ਕਹਿ ਰਹੇ ਆ ਵੀ ਕਸੇਲ ਵੀ ਕਿਸੇ ਨੂੰ ਘੇਰ ਲਿਆ ਵਾ। ਤੁਸੀਂ ਵੇਖੋ ਸ਼ਰੇਆਮ ਗੁੰਡਾਗਰਦੀ, ਧੱਕੇਸ਼ਾਹੀ, ਦਬੁਰਜੀ ਵੀ ਸਾਡੇ ਬੰਦਿਆਂ ਨੂੰ ਅਕਾਲੀ ਦਲ ਦੇ ਦੁਆਲੇ ਹੋ ਕੇ ਸਾਰੇ।
ਲਗਾਤਾਰ ਕਹਿ ਰਹੇ ਨੇ ਕਿ ਤੁਹਾਡੇ ਵੱਲੋਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਫੋਨ ਵੀ ਕਰਵਾਏ ਜਾ ਰਹੇ ਨੇ।
ਸਬੂਤ ਦਿਓ, ਸਬੂਤ ਰੱਖੋ ਇੱਥੇ। ਸਬੂਤ ਹੈਗਾ ਕੋਈ? ਇਹਨਾਂ ਨੇ ਝੂਠ ਤੇ ਝੂਠ, ਝੂਠ ਤੇ ਝੂਠ ਸੁੱਟੀ ਜਾ ਰਹੇ। ਸਰਪੰਚਾਂ ਸਾਡਿਆਂ ਨੂੰ ਇਹ ਤੰਗ ਕਰ ਰਹੇ ਆ, ਪਰਚੇ ਸਾਡੇ ਤੇ ਕਰਾ ਰਹੇ ਆ, ਧਮਕੀਆਂ ਰੈਕੀਆਂ ਸਾਡੀਆਂ ਕਰਾ ਰਹੇ ਆ ਤੇ ਸਾਡੇ ਇਲਜ਼ਾਮ ਸਾਡੇ ਤੇ ਲਾ ਰਹੇ ਆ।
ਅਕਾਲੀ ਦਲ ਜਿੱਤ ਵੱਲ ਵੱਧ ਰਿਹਾ ਜੀ।
ਜਿੱਤ ਪੱਕੀ ਜੀ, ਪੱਕੀ।
ਗੱਲ ਮੇਰੀ ਸੁਣੋ ਗੱਲ ਆ, ਜਿੱਦਣ ਹਰਮੀਤ ਸਿੰਘ ਸੰਧੂ ਦੇ ਨਾਲ ਜਿੱਦਣ ਹਰਮੀਤ ਸਿੰਘ ਸੰਧੂ ਦੇ ਨਾਲ ਅਸੀਂ ਹੁੰਦੇ
ਆ ਦੇਖੋ, ਆ ਵੀਡੀਓ ਦੇਖੋ।
ਇੱਕ ਮਿੰਟ, ਇੱਕ ਮਿੰਟ,
ਹਾਂ।
ਇੱਕ ਮਿੰਟ ਰੁਕੋ।
ਵੀਡੀਓ ਇੱਕ ਸਾਂਝੀ ਕੀਤੀ ਜਾ ਰਹੀ ਹੈ, ਵੀਡੀਓ ਪਹਿਲਾਂ ਜ਼ਰੂਰ ਦੇਖੋ।
ਬਗਿਆੜੀ, ਬਗਿਆੜੀ।
ਬਗਿਆੜੀ, ਜੱਗੇ ਬਗਿਆੜੀ ਪਰਮਜੀਤ ਸਰਪੰਚ ਆ ਤੇ ਉਹਨੂੰ ਫੜਨ ਲਈ ਜਿਹੜੀ ਪੁਲਿਸ ਆ ਰਹੀ ਆ, ਮਤਲਬ ਕਿ ਇਹਨਾਂ ਨੂੰ ਪਤਾ ਆ,
ਪਰਮਜੀਤ ਸਰਪੰਚ। ਐਨੂੰ ਮੂੰਹ ਕਰੋ, ਐਨੂੰ ਮੂੰਹ ਕਰੋ, ਐਨੂੰ ਮੂੰਹ ਕਰੋ, ਕੈਮਰੇ ਵੱਲ ਮੂੰਹ ਵਿਖਾਓ, ਫੋਨ ਨਾ ਕਰੋ।
ਆਇਓ ਕਰ, ਔਨ ਕਰ, ਸਾਹਮਣੇ ਕਰ, ਕੈਮਰੇ ਨੂੰ ਕਰਨਾ।
ਮਤਲਬ ਕਿ ਪ੍ਰਸ਼ਾਸਨ ਵੱਲੋਂ ਸ਼ਰੇਆਮ ਧੱਕੇਸ਼ਾਹੀ ਗੁੰਡਾਗਰਦੀ ਕਰ ਰਹੇ ਆ ਇਹ ਪੂਰੀ।
ਇਹ ਡਰੇ ਪਏ ਆ, ਡਰੇ ਪਏ ਆ, ਹਾਰ ਪੱਕੀ ਇਹਨਾਂ ਦੀ।
ਅੱਗੇ ਆ ਜਾਓ।
ਮਤਲਬ ਅਕਾਲੀ ਦਲ ਜਿੱਤ ਵੱਲ ਵਧਦਾ ਪਿਆ।
ਇਹ ਆਪਣੀ ਹਾਰ ਤੋਂ ਬੁਖਲਾ ਕੇ
ਕੰਚਨ ਜੀ, ਅਕਾਲੀ ਦਲ ਜਿੱਤ ਵੱਲ ਵਧਦਾ ਪਿਆ।
ਅਕਾਲੀ ਦਲ ਜਿੱਤ ਵੱਲ ਵਾਧਾ ਪਿਆ ਏ, ਤਦ ਹੀ ਇਹ ਧੱਕੇਸ਼ਾਹੀ ਕਰ ਰਹੇ ਆ।
ਆਹ ਵੇਖੋ ਜੀ,
ਇਹਨਾਂ ਨੇ ਜਿੱਥੇ ਜਿੱਥੇ ਆਪਾਂ ਮਸ਼ੀਨਾਂ ਤੇ ਜਾ ਰਹੇ ਆ, ਮਸ਼ੀਨਾਂ ਹੀ ਇਹਨਾਂ ਨੇ ਟੇਢੀਆਂ ਕਰਕੇ ਰੱਖੀਆਂ
ਆਹ ਪੁਲਿਸ ਵੇਖੋ ਜੀ,
ਆਪ ਪੁਲਿਸ,
ਹੋਈਆਂ ਕਿ ਅਕਾਲੀ ਦਲ ਤੱਕ ਇਹਨਾਂ ਦਾ ਹੱਥ ਨਾ ਪਹੁੰਚੇ।
ਆਹ ਵੇਖੋ ਪੁਲਿਸ ਕਿੰਨੀ ਲਾਈ ਹੋਈ।
ਇਹ ਇੰਨੀ ਜ਼ਿਆਦਾ ਪੁਲਿਸ ਇਹ ਕਿਸੇ ਸਰਪੰਚ ਦੇ ਘਰ ਦੇ ਬਾਹਰ ਲੱਗੀ ਹੋਈ ਹੈ ਜੀ?
ਹਾਂਜੀ ਹਾਂਜੀ, ਘਰ ਗਏ ਆ।
ਸੁਣ ਦੇ ਵਿੱਚ ਆ ਕਹਿੰਦੇ ਕੰਚਨਪ੍ਰੀਤ ਜਿੱਥੇ ਜਾਵੇਗੀ ਉੱਥੇ ਝਗੜਾ ਜ਼ਰੂਰ ਹੋਵੇਗਾ।
ਕੰਚਨਪ੍ਰੀਤ ਉੱਥੇ ਜਾ ਰਹੀ ਹੈ ਜਿੱਥੇ ਤੁਸੀਂ ਆਪਣੇ ਬੰਦੇ ਭੇਜ ਰਹੇ ਹੋ, ਲੜਾਈਆਂ ਕਰਾ ਰਹੇ ਹੋ। ਅਸੀਂ ਹੱਥ ਜੋੜਨ ਆ ਰਹੇ ਹਾਂ, ਆਪਣੇ ਬੰਦਿਆਂ ਪਿੱਛੇ ਸਟੈਂਡ ਲੈ ਰਹੇ ਹਾਂ, ਆਪਣੇ ਵਰਕਰਾਂ ਪਿੱਛੇ ਸਟੈਂਡ ਲੈ ਰਹੇ ਹਾਂ।
ਚੋਣ ਕਮਿਸ਼ਨ ਨੂੰ ਬੇਨਤੀ ਕਰੋ ਇਹਨਾਂ ਤੇ ਕਾਰਵਾਈ ਹੋਵੇ।
ਵੇਖੋ ਜੀ, ਇਹਨਾਂ ਸਾਰੀਆਂ ਸਰਕਾਰਾਂ ਨੇ ਰਲ ਕੇ ਜਿਹੜੀ ਸਾਡੀ ਪੰਜਾਬ ਦੀ ਖੇਤਰੀ ਪਾਰਟੀ ਉਹਨੂੰ ਥੱਲੇ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਵੀ ਕਰਦੀਆਂ ਆਈਆਂ ਤੇ ਹੁਣ ਵੀ ਆ ਦਿੱਲੀ ਦੀਆਂ ਪਾਰਟੀਆਂ ਜੇ। ਤੇ ਮੈਂ ਲੋਕਾਂ ਨੂੰ ਇਹੋ ਅਪੀਲ ਕਰੂੰਗੀ, ਹੁਣ ਜਿਹੜਾ ਵਾ ਜਾਗ ਜੋ, ਇਹ ਧੱਕੇਸ਼ਾਹੀ ਗਾਂਹ ਗਾਂਹ ਵੱਧਦੀ ਜਾਣੀ ਜੀ। ਅੱਜ ਹੀ ਤੁਸੀਂ ਵੇਖ ਲਓ ਕਿੰਨੀ ਹੋ ਰਹੀ ਆ। ਮੇਰੇ ਪਿੱਛੇ ਕਿੰਨੇ ਦਿਨਾਂ ਤੋਂ ਰੈਕੀ ਹੋ ਰਹੀ ਆ। ਮੇਰੇ ਕਦੀ ਕਿਤੇ ਪਰਚਾ ਦੇ ਦਿੰਦੇ, ਕਦੀ ਇੱਥੋਂ ਜ਼ਿਲ੍ਹੇ ਤੋਂ ਬਾਹਰ ਪਰਚਾ ਦੇ ਦਿੰਦੇ ਆ। ਇਹ ਤਾਂ ਧੱਕੇਸ਼ਾਹੀ ਹੋ ਰਹੀ ਆ ਸਾਫ਼।
ਪਰਚੇ ਦੇ ਦੇਣ ਦਾ ਕਾਰਨ ਅਜੇ ਤੱਕ ਸਾਹਮਣੇ ਆਇਆ?
ਕਾਰਨ ਕੋਈ ਨਹੀਂ ਆ, ਮੈਂ ਜੀ ਬੁਖਲਾ ਗਏ ਆ ਇਹ, ਬਸ ਇਹ ਬੁਖਲਾ ਗਏ ਜੇ। ਇਹਨਾਂ ਨੇ ਧੀਆਂ ਭੈਣਾਂ ਤੇ ਪਰਚੇ ਦੇਣੇ ਸਟਾਰਟ ਕਰਤੇ। ਤੁਸੀਂ ਵੇਖ ਲਓ ਵੀ ਇਹਨਾਂ ਦਾ ਕੀ ਹਾਲ ਹੈ।
ਠੀਕ ਠੀਕ ਠੀਕ, Okay okay okay.
ਮੈਂ ਬੇਨਤੀ ਕਰ ਚੁੱਕੀ ਹਾਂ ਚੋਣ।
ਸੋ ਇਹ ਸੀ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਜਿੱਥੇ ਕੰਚਨਪ੍ਰੀਤ ਜੀ ਨੇ ਦੱਸਿਆ ਕਿ ਸਾਡੇ ਨਾਲ, ਸਾਡੇ ਸਮਰਥਕਾਂ ਦੇ ਨਾਲ, ਸਾਡੇ ਸਰਪੰਚਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਸਾਡੇ ਲੀਡਰਾਂ ਨੂੰ ਜਿਹੜਾ ਚੁੱਕਿਆ ਜਾ ਰਿਹਾ ਹੈ। ਇਹ ਤਾਂ ਅੱਜ 11 ਨਵੰਬਰ ਹੈ, ਅੱਜ ਉਮੀਦਵਾਰ ਦੀ ਜਿਹੜੀ ਕਿਸਮਤ ਹੈ ਡੱਬਿਆਂ 'ਚ ਬੰਦ ਹੋ ਜਾਏਗੀ ਤੇ 14 ਤਰੀਕ ਨੂੰ ਪਤਾ ਲੱਗ ਜਾਏਗਾ ਕਿ ਲੋਕ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ। ਸੋ ਤੁਸੀਂ ਬਣੇ ਰਹੋ Gds news channel ਦੇ ਨਾਲ। ਗੁਰਦਿਆਲ ਸਿੰਘ।